ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਵਾਲੀ ਸਿੰਪਲ ਟਿੱਕੀ। ਉਹਦੇ ਵਾਸਤੇ ਆਪਾਂ 5 ਕਿਲੋ ਆਲੂ ਲਏ ਨੇ ਤੇ 100-150 ਗ੍ਰਾਮ ਪੋਹਾ ਤੇ ਲਗਭਗ ਅੱਧਾ ਕਿਲੋ ਅਰਾਰੋਟ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਤੇ 100 ਗ੍ਰਾਮ ਹਰੀ ਮਿਰਚ ਤੇ 2 ਤੋਂ 2.5 ਚਮਚੇ ਨਮਕ ਦੇ ਪਾਵਾਂਗੇ। ਇਹ ਸਾਰਾ ਕੁਛ ਪਾ ਕੇ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਸਬਜ਼ੀ ਵਾਸਤੇ ਆਲੂ ਟਿੱਕੀ ਬਣਾਉਣੀ ਹੈ, ਇਹਦੇ ਵਿੱਚ ਜ਼ਿਆਦਾ ਕੁਛ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਸ ਕਰਕੇ ਅਸੀਂ ਜੀਰਾ ਵਗੈਰਾ ਜਾਂ ਕੋਈ ਹੋਰ ਇਹ 'ਚ ਮਸਾਲਾ ਨਹੀਂ ਪਾਇਆ, ਲਾਲ ਮਿਰਚ ਵੀ ਨਹੀਂ ਬਿਲਕੁਲ ਪਾਈ, ਕਿਉਂਕਿ ਉਹ ਸਬਜ਼ੀ ਜਿਹੜੀ ਆਲੂ ਉਹਦੀ ਛੋਲਿਆਂ ਦੀ ਹੋਣੀ ਹੈ, ਕਾਬਲੀ ਛੋਲਿਆਂ ਦੀ, ਉਹ ਥੋੜ੍ਹੀ ਕਰਾਰੀ ਹੋਊਗੀ। ਇਸ ਕਰਕੇ ਅਸੀਂ ਇਹ ਸਿੰਪਲ ਟਿੱਕੀ ਬਣਾ ਰਹੇ ਹਾਂ। ਇਹ ਥੋੜ੍ਹਾ ਇਹਦੇ ਵਿੱਚ ਘਿਓ ਪਊਗਾ, ਤੇਲ ਪਾ ਲਓ ਜਾਂ ਰਿਫਾਇੰਡ ਪਾ ਲਓ, ਕੁਛ ਵੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਸਾਰਾ ਸਮਾਨ ਰਲ ਚੁੱਕਿਆ। ਹੁਣ ਇਹਦੀਆਂ ਆਪਾਂ ਟਿੱਕੀਆਂ ਬਣਾਉਣ ਦੀ ਸ਼ੁਰੂਆਤ ਕਰਾਂਗੇ। ਆਹ ਦੇਖ ਸਕਦੇ ਹੋ, ਲਗਭਗ ਆਪਾਂ 100 ਕੁ ਗ੍ਰਾਮ ਦੀ ਟਿੱਕੀ ਬਣਾਉਣੀ ਹੈ। ਇਸ ਤੋਂ ਘੱਟ ਵੀ ਨਹੀਂ ਠੀਕ ਤੇ ਜ਼ਿਆਦਾ ਫਿਰ ਵੱਡੀ ਵੀ ਨਹੀਂ ਚੰਗੀ ਲੱਗਦੀ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਇਹ ਲਗਭਗ 100 ਗ੍ਰਾਮ ਦੀ ਹੈ। ਅਸੀਂ ਵੇਟ ਵੀ ਸਾਰੀਆਂ ਦਾ ਕਰਾਂਗੇ। ਆਹ ਦੇਖ ਸਕਦੇ ਹੋ ਕਿੰਨੀ ਅੱਛੀ ਬਣੀ ਹੈ। ਇਸ ਤਰੀਕੇ ਨਾਲ ਹੁਣ ਆਪਾਂ ਸਾਰੀਆਂ ਟਿੱਕੀਆਂ ਬਣਾ ਲਾਂਗੇ। ਥੋੜ੍ਹਾ ਜਿਹਾ ਹੱਥਾਂ ਨੂੰ ਰਿਫਾਇੰਡ ਵੀ ਲਾ ਲੈਣਾ ਚਾਹੀਦਾ, ਤੇਲ ਜਾਂ ਜਿਹੜਾ ਤੁਸੀਂ ਯੂਜ਼ ਕਰਨਾ, ਘਿਓ ਵੀ ਲਾ ਸਕਦੇ ਹੋ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਉਣੀ ਆਪਾਂ ਤੇ ਬਹੁਤ ਹੀ ਅੱਛੀ ਬਣੂਗੀ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਇਹਨੂੰ ਸ਼ੇਪ ਦੇ ਦੇਣੀ ਹੈ। ਬਹੁਤ ਹੀ ਘੱਟ ਟਾਈਮ 'ਚ ਤਿਆਰ ਹੁੰਦੀਆਂ ਨੇ। ਇਹਨੂੰ ਥੋੜ੍ਹੀ ਜਿਹੀ ਆਪਾਂ ਹੋਰ ਚੌੜਾਈ 'ਚ ਦੱਬ ਕੇ ਕਰ ਦੇਵਾਂਗੇ। ਆਹ ਦੇਖੋ ਜੀ, ਹੁਣ ਆਪਣੀਆਂ ਸਾਰੀਆਂ ਟਿੱਕੀਆਂ ਬਣ ਗਈਆਂ ਨੇ। ਹੁਣ ਆਪਾਂ ਇਹਨੂੰ, ਤੇਲ ਗਰਮ ਹੋ ਚੁੱਕਿਆ। ਇਹ ਜਲੇਬੀਆਂ ਵਾਲੀ ਤਵੀ ਹੈ ਜੀ। ਤੁਸੀਂ ਥੋੜ੍ਹਾ ਜਿਹਾ ਇਸ ਤੋਂ ਤੇਲ ਘੱਟ ਵੀ ਪਾ ਸਕਦੇ ਹੋ ਘਰੇ ਬਣਾਉਣ ਵਾਸਤੇ, ਕੜਾਹੀ 'ਚ ਵੀ ਬਣਾ ਸਕਦੇ ਹੋ, ਪਰ ਇਹ ਤਵੀ 'ਤੇ ਚੰਗੀਆਂ ਬਣਦੀਆਂ ਨੇ, ਕਿਉਂਕਿ ਸਾਰੀ ਡੁੱਬੇ ਨਾ, ਇਹ ਡੀਪ ਫਰਾਈ ਨਾ ਹੋਵੇ। ਇੱਕ ਪਾਸਾ ਪਹਿਲਾਂ, ਇੱਕ ਪਾਸਾ ਬਾਅਦ 'ਚ ਪੱਕਣਾ ਚਾਹੀਦਾ ਇਹਦਾ। ਆਹ ਕੱਲੀ ਕੱਲੀ ਕਰਕੇ ਆਪਾਂ ਇਹਨੂੰ ਤੇਲ ਦੇ ਵਿੱਚ ਛੱਡ ਦੇਵਾਂਗੇ।
ਆਹ ਦੇਖ ਸਕਦੇ ਹੋ, ਕਾਹਲੀ ਨਹੀਂ ਕਰਨੀ, ਕਈ ਵਾਰੀ ਹੱਥਾਂ 'ਤੇ ਛਿੱਟੇ ਪੈ ਜਾਂਦੇ ਨੇ। ਇੱਕ ਛੋਟਾ ਚਿਮਟਾ ਲੈ ਸਕਦੇ ਹੋ ਤੁਸੀਂ, ਇੱਕ ਲੰਬੀ ਕਰਦ, ਉਹਨਾਂ ਦੀ ਸਹਾਇਤਾ ਦੇ ਨਾਲ ਫਿਰ ਤੁਸੀਂ ਇਹਦੇ ਪਾਸੇ ਵੀ ਪਲਟ ਸਕਦੇ ਹੋ ਅਤੇ ਇਹਨੂੰ ਸਾਈਡਾਂ ਵੀ ਉਰਾਂ ਪਰਾਂ ਕਰ ਸਕਦੇ ਹੋ। ਇੱਕ ਜਗ੍ਹਾ 'ਤੇ ਨਹੀਂ ਰਹਿਣ ਦੇਣੀਆਂ, ਕਿਉਂਕਿ ਫਿਰ ਥੱਲੋਂ ਜਲ ਜੂਗੀ, ਇੱਕ ਸਾਈਡ ਜ਼ਿਆਦਾ ਪੱਕ ਜਾਣੀ ਇਹਦੀ ਅਤੇ ਉਹ ਚੰਗੀ ਨਹੀਂ ਲੱਗਦੀ। ਇਹ 2 ਤੋਂ 3 ਮਿੰਟਾਂ ਦੇ ਵਿੱਚ ਇੱਕ ਸਾਈਡ ਇਹਦੀ ਪੱਕ ਜੂਗੀ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਕਰਦ ਨਾਲ ਇਹਦੇ ਪਾਸੇ ਪਲਟ ਦਾਂਗੇ, ਕਿਉਂਕਿ ਜੇ ਪਹਿਲਾਂ ਚਿਮਟਾ ਲਾਵਾਂਗੇ, ਉੱਪਰੋਂ ਕੱਚੀ ਹੁੰਦੀ ਹੈ, ਫਿਰ ਉਹਦੇ ਵਿੱਚ ਛੇਦ ਜਿਹਾ ਹੋ ਜਾਂਦਾ, ਸੇਕ ਜਿਹਾ। ਆਹ ਇਸ ਤਰੀਕੇ ਨਾਲ ਤੁਸੀਂ ਸਾਰੀ ਪ੍ਰਕਿਰਿਆ ਕਰ ਸਕਦੇ ਹੋ। ਲਓ ਜੀ, ਅੱਧੀਆਂ ਪੱਕ ਚੁੱਕੀਆਂ ਨੇ। ਜਿਵੇਂ ਜਿਵੇਂ ਪਾਈਆਂ ਨੇ, ਉਵੇਂ ਉਵੇਂ ਆਪਾਂ ਇਹਨਾਂ ਨੂੰ ਕੱਢੀ ਚੱਲਾਂਗੇ। ਇਸ ਤਰੀਕੇ ਦੇ ਨਾਲ ਸਾਈਡਾਂ ਸੂਡਾਂ ਬਦਲ ਕੇ ਇਹਦੀਆਂ। ਘਰੇ ਤੁਸੀਂ ਤਵੇ 'ਤੇ ਵੀ ਬਣਾ ਸਕਦੇ ਹੋ। ਆਹ ਦੇਖੋ, ਤਿਆਰ ਹੋ ਚੁੱਕੀਆਂ ਨੇ, ਕੱਢ ਰਹੇ ਹਾਂ। ਜਿਵੇਂ ਜਿਵੇਂ ਪੱਕੀ ਜਾਣਗੀਆਂ, ਬਣੀ ਜਾਣੇ, ਉੱਦਾਂ ਉੱਦਾਂ ਆਪਾਂ ਇਹਨੂੰ ਕੱਢ ਕੇ ਭਾਂਡੇ ਦੇ ਵਿੱਚ ਕੱਢ ਲਓ ਕਿਸੇ ਦੇ। ਕਿੰਨਾ ਸੋਹਣਾ ਕਲਰ ਆਇਆ, ਬਿਲਕੁਲ ਸਿੰਪਲ ਹੈ, ਟਾਈਮ ਵੀ ਬਹੁਤ ਘੱਟ ਲੱਗਿਆ। ਆਹ ਦੇਖ ਸਕਦੇ ਹੋ। ਇਹਨੂੰ ਹੁਣ ਇਸ ਤੋਂ ਬਾਅਦ 'ਚ ਪਲੇਟਾਂ ਸਜਾ ਕੇ ਆਪਾਂ ਸ਼ੌਪ ਵਾਸਤੇ ਤਿਆਰ ਕਰਾਂਗੇ। ਇਹ ਆਰਡਰ ਸੀਗਾ।